ਅਸੀਂ ਵੀ ਲੋਕੀ ਤੁਹਾਨੂੰ ਕਹਿ ਦਿੰਦੇ ਆ ਵੀ ਇਹ ਅੰਕਲ ਜੀ ਸਾਡੇ ਤੋਂ ਫੇਮ ਭਾਲਦੇ ਆ।
ਹਾਂ ਨਹੀਂ, ਅੰਕਲ ਤਾਂ ਐਕਸੈਪਟੇਬਲ ਆ।
ਹਾਂ।
ਦੂਜੀ ਗੱਲ ਸੀ ਉਹ ਫਿਰ ਮੈਂ ਤਾਂ ਕਲੀਅਰ ਕਰਤਾ ਸੀ ਨਾ ਵੀ ਉਹ ਫਿਰ ਮੇਰੇ ਚੁੱਭੀ, ਮੈਂ ਕਿਹਾ ਇਦਾਂ ਕਿੱਦਾਂ ਹੋ ਸਕਦੀ ਹੈ, ਧੱਕ ਪਾ ਦਿਆ।
ਹੂੰ। ਕਈ ਤਾਂ ਐਵੇਂ ਕਹੀ ਜਾਂਦੇ, ਕਹਿੰਦੇ ਵਾਇਰਲ ਹੋਣ ਤੋਂ ਬਾਅਦ ਮੁੜ ਕੇ ਗਾਣਾ ਜਾਣ ਕੇ ਕੱਢਿਆ ਧੱਕ ਪਾਉਣ ਵਾਲਾ।
ਦਾਰੂ ਪੀ ਕੇ ਨਾਲੀਆਂ 'ਚ ਡਿੱਗਦੇ ਫਿਰੋ, ਫਿਰ ਤੁਸੀਂ ਕਿਸੇ ਨੂੰ ਮੈਸੇਜ ਨਹੀਂ ਦੇ ਸਕਦੇ। ਨਹੀਂ ਨਹੀਂ, ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ, ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਆ।
ਪੀੜ੍ਹੀਏ ਜਾ ਕੇ। ਹਾਂ,
ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ।
ਜਾਨ ਚ ਤਗੜਾ।
ਦਾਰੂ ਤਾਂ ਨਾਲ ਹੀ ਜੱਟ ਦੇ ਮੜੀਆਂ ਤੱਕ ਜਾਵੇ। ਇਹ ਹੁਣ ਐਕਸਰਸਾਈਜ਼ ਬੁੜੇ ਹੋਏ ਵੀ ਭਾਵੇਂ ਖੁੰਡੀ ਐ ਹੁੰਦੀ ਰਹੀ ਤਾਂ ਇਹ ਨਾਲ ਕਰਦੇ ਹੀ ਰਹਿਣਾ। ਦੇਖੋ ਕੁੜੀਆਂ ਨੂੰ ਤਾਂ ਸਟਾਰਾਂ ਨੂੰ ਉਮਰ ਨਹੀਂ ਪੁੱਛੀ, ਮੈਂ ਉਹਦਾ ਪਤਾ ਨਹੀਂ ਸਟਾਰ ਹੈਗਾ ਕਿ ਨਹੀਂ ਹੈਗਾ, ਏਦਾਂ ਕਹਿ ਲੈਣਾ ਚਾਹੀਦਾ, ਮਜ਼ਾ ਤਾਂ ਲੈ ਲਓ ਚਾਹੇ ਕੋਈ ਕਵੇ ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ।
ਨਹੀਂ ਨਹੀਂ।
ਸੌਰੀ। ਉਹ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ। ਹੋ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ, ਆ ਚੁੱਪ ਚੁੱਪੀ ਤੇ ਮੰਨ ਜਾਣੀ ਕੀ ਫਾਇਦਾ ਪਾਏ ਰੌਲੇ ਦਾ। ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ। ਬੇਕਪਲ ਮੇਰਾ ਨਾਂ ਜਾਣਦਾ ਸ਼ੰਕਰ ਬੈਠੇ ਦਾ ਪਿੰਡ 'ਚ ਹੈ, ਦੇਸੀ ਬੰਦੇ ਦਾ ਹੈ।
ਹਾਂ, ਤੇ ਫਿਰ ਉਹਨੇ ਕੋਈ ਗਾਣਿਆਂ ਦਾ ਨਹੀਂ ਕਿਹਾ ਵੀ ਗਾਣਾ ਕੋਈ ਸੁਣਾਓ?
ਉਹ ਨਹੀਂ, ਉਹ ਮੇਰੇ ਕੋਲ ਆ, ਉਹਨੇ ਮੇਰਾ ਆਸ਼ਕੇ ਗੀਤ ਬਹੁਤ ਸੁਣਦਾ, ਟੇਢੀ ਪੱਗ ਵੇ ਸ਼ਕੀਨਾ ਤੇਰੀ।
ਅੱਛਾ।
ਮੈਂ ਕਿਹਾ ਮੇਰਾ ਵੀ ਸੁਣ ਸੁਣ ਲਿਆ ਕਰੋ, ਪਰ ਮੇਰੇ ਗੀਤ ਉਹ ਹਾਲੇ ਵੀ ਵੱਜਦੇ ਆ, ਵੀ ਮੈਂ ਭਾਵੇਂ ਛੱਡ ਦਿੱਤਾ ਗਾਉਣਾ।
ਹਾਂ ਹਾਂ। ਸਤਿ ਸ਼੍ਰੀ ਅਕਾਲ ਭਾਜੀ,
ਹਾਂਜੀ ਹਾਂਜੀ ਮਨਦੀਪ ਬਾ ਜੀ ਆਇਆਂ ਨੂੰ, welcome.
ਕੀ ਹਾਲ ਚਾਲ ਆ? ਕਿਆ ਬਾਤ ਆ, thank you ਭਾਜੀ, thank you.
ਹੋਰ ਕਿੱਦਾਂ ਜੀ?
ਤੁਸੀਂ ਸੁਣਾਓ ਕਿਵੇਂ?
ਹਾਂ ਬਾ ਫਿੱਟ ਆ ਜੀ ਕੰਮ, ਜਿੰਦਾਬਾਦ। ਹੋਰ ਕਿੱਦਾਂ, ਸੁੱਖ ਸਾਂਦ?
ਫਿੱਟ ਸੁੱਖ ਸਾਂਦ ਆ, ਫਿੱਟ ਪੂਰਾ ਕੰਮ ਆ। ਤੁਸੀਂ ਜਿਮ ਘਰੇ ਬਣਾਇਆ। ਪਿਛਲੀ ਵਾਰ ਇਹ ਆਏ ਸੀਗੇ ਉਦੋਂ ਤੇ ਕੰਮ ਢਿੱਲਾ ਸੀਗਾ ਉਦੋਂ।
ਨਹੀਂ ਨਹੀਂ, ਐਕਚੁਅਲੀ ਬਹੁਤ ਪੁਰਾਣਾ ਇਹ ਜਿਮ ਹੈ ਨਾ, ਤੇ ਇਹ ਫਿਰ ਹੁਣ ਸਾਰਾ ਇਹਨੂੰ ਰੰਗ ਜਿੱਦਾਂ ਕਰਾਇਆ ਸੀ, ਤੇ ਉਦੋਂ ਇਹਨੂੰ ਵੀ ਥੋੜਾ ਇਹਦਾ ਵੀ ਫਿਰ
ਅੱਛਾ ਅੱਛਾ। ਹਾਂ, ਪਲੇਟਾਂ ਉਹੀ ਨੇ ਆ, ਮੈਨੂੰ ਲੱਗਿਆ ਵੀ ਤੁਸੀਂ ਕਿਤੇ ਨਵਾਂ ਹੀ ਬਣਾ ਲਿਆ ਇਹ ਵਾਲਾ।
ਨਵਾਂ ਲੱਗਦਾ ਹੀ ਸੀਗਾ, ਤਾਂ ਰਿਪੇਅਰ ਇਹਦੀ ਆਲਵੇਜ ਹੁੰਦੀ ਰਹਿੰਦੀ ਆ 5-6 ਮਹੀਨੇ।
ਅੱਛਾ। ਹੂੰ।
ਇਹਦਾ ਕੀ ਹੁੰਦਾ, ਇਹ ਇੰਨਾ ਸੋਲਿਡ ਆ, ਇਹ ਕਿਹੜਾ ਆਨਲਾਈਨ ਵਾਲਾ ਤੁਸੀਂ ਵੀ ਹੈਵੀ ਹੈਗਾ ਜਿੰਦਾ ਐਕਸਰਸਾਈਜ਼।
ਹਾਂ, ਇਹ ਫਿਰ ਆਪਣੇ ਲਈ ਰੱਖਿਆ, ਉੱਦਾਂ ਬਾਹਰ ਪਿੰਡ ਕਿਤੇ ਜਾਂਦੇ ਨਹੀਂ ਲਾਉਣ, ਹਨਾ?
ਨਹੀਂ ਨਹੀਂ ਨਹੀਂ, ਮੈਂ ਚੱਲ ਜਾਂਦਾ, ਪਰ ਕਈ ਵਾਰੀ ਇਦਾਂ ਹੁੰਦਾ ਵੈਦਰ ਦਾ ਵੀ ਦੇਖਣਾ ਪੈਂਦਾ, ਟਾਈਮ ਦਾ ਵੀ।
ਹਾਂ
ਹੁਣ ਜੇ ਰਾਤ ਨੂੰ ਮੰਨ ਲਓ ਲੇਟ ਆਏ ਕਿਤੇ, ਅੱਧਾ ਘੰਟਾ ਪੌਣਾ ਘੰਟਾ ਲਾ ਲਓ, ਤੇ ਨਹੀਂ ਮਿਸ ਹੁੰਦਾ ਨਹੀਂ।
ਹਾਂ ਹਾਂ, ਪਰ ਜਿਮ ਮਿਸ ਨਹੀਂ ਕਰਨਾ।
ਇਹ ਤਾਂ ਹੁਣ ਜਿੱਦਾਂ ਉਹ ਗੀਤ ਮੈਂ ਇੱਕ ਇੰਟਰਵਿਊ 'ਚ ਬੋਲਿਆ ਸੀ, ਚਮਕੀਲੇ ਦੀ ਲਾਈਨ ਨਹੀਂ ਵੀ ਦਾਰੂ ਤਾਂ ਨਾਲ ਹੀ ਜੱਟ ਦੇ ਮੜੀਆਂ ਤੱਕ ਜਾਵੇ। ਇਹ ਹੁਣ ਐਕਸਰਸਾਈਜ਼ ਬੁੜੇ ਹੋਏ ਵੀ ਭਾਵੇਂ ਖੁੰਡੀ ਐ ਹੁੰਦੀ ਰਹੀ ਤਾਂ ਇਹ ਨਾਲ ਕਰਦੇ ਹੀ ਰਹਿਣਾ।
ਸਭ ਤੋਂ ਵੱਡਾ
ਰੂਹ ਜਿੱਦਾਂ ਚੰਗੀ ਰਹਿੰਦੀ, ਤਾਜ਼ਾ ਤਾਜ਼ਾ ਤਾਜ਼ਾ।
ਤਾਜ਼ਾ ਰਹਿੰਦੀ ਹੈ ਤੁਹਾਨੂੰ।
ਹਾਂਜੀ,
ਸਭ ਤੋਂ ਵੱਡਾ ਡੰਬਲ ਕਿਹੜਾ, ਕਿੰਨੇ ਕਿਲੋ ਦਾ ਰੱਖਿਆ ਫਿਰ? 40 ਕਿਲੋ ਦਾ ਲੱਗਦਾ।
ਇਹ ਹੁਣ ਤਾਂ ਆਪਣੇ ਕੋਲ 40 ਕੇਜੀ, ਇੱਕ ਸਾਰਾ ਕੇਜੀ 'ਚ ਹੀ ਆ ਵੇਟ, ਤੇ 40 ਕਿਲੋ ਵਾਲੇ ਹੈਗੇ ਆ, ਤੇ 50 ਤੇ 60 ਦੇ ਮੈਂ ਆਰਡਰ ਕੀਤੇ ਸੀਗੇ, ਪਰ ਉਹ ਮੇਰੇ ਕੋਲ ਰੈਕ ਤੇ ਸਪੇਸ ਨਹੀਂ, ਨਾਲੇ ਮੈਂ ਇੱਥੇ ਤੱਕ ਵਰਤਦਾ ਇਹਨਾਂ ਨੂੰ।
ਅੱਛਾ। ਹਾਂ। ਹੂੰ। 40 ਤੱਕ ਵਰਤ ਲੈਂਦੇ ਹੁੰਦੇ?
ਇਹ 40, ਹਾਂ, ਇਹ ਤਾਂ ਮੈਂ ਵਰਤਦਾ।
40 ਤੋਂ ਤਾਂ ਵੀ ਚਲੇ ਜਾਂਦਾ ਜਦੋਂ ਕਿਤੇ ਮੂਡ ਬਣੇ ਤੇ।
ਉਹ ਬਾਹਰਲੇ ਜਿੰਮਾਂ 'ਚ ਜਿੱਦਾਂ ਇੰਗਲੈਂਡ ਆ, ਉੱਥੇ ਕੇਜੀ 'ਚ ਆ ਵੇਟ, ਤੇ ਉਹ ਫਿਰ ਵਧੀਆ ਹੁੰਦਾ ਉੱਥੇ, ਮੈਂ ਉੱਥੇ ਕਰ ਲਈਦਾ ਜ਼ੋਰ ਅਜ਼ਮਾਇਸ਼।
ਹਾਂ। ਅੱਛਾ। ਹੂੰ। ਅੱਛਾ। ਹਾਂ।
ਇੱਥੇ ਵੀ ਇੰਨਾ ਹੀ ਬਹੁਤ ਆ।
ਇਹ ਵਾਲਾ ਨਸ਼ਾ ਤਾਂ ਮੈਨੂੰ ਲੱਗਦਾ ਤੁਹਾਨੂੰ ਪਹਿਲੇ ਦਿਨ ਤੋਂ ਹੀ ਰਿਹਾ ਹਨਾ ਜਿੰਮ ਦਾ, ਤੇ ਜਿਵੇਂ ਗੀਤਾਂ 'ਚ ਵੀ ਤੁਹਾਡੇ ਸੇਮ ਸਾਈਜ਼ ਆ ਨੀ ਪਤਲੋ,
ਹਾਂਜੀ, ਨਸ਼ਾ, ਇਹ ਨਸ਼ਾ ਮੈਂ ਉਹੀ ਡੋਲਿਆਂ 'ਚ ਜਾਨ ਚਾਹੀਦੀ, ਪੱਟਾਂ ਦੀ ਗੱਲ
ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ ਹਨਾ।
ਮੈਂ ਤੇਰੇ ਲੱਕ ਦੇ ਜੱਟ ਦੇ। ਹਾਂ, ਬਿਲਕੁਲ ਬਿਲਕੁਲ,
ਹਾਂ, ਤੇ ਇਹ ਫਿਰ ਨਾਲ ਨਾਲ ਜਿੱਥੇ ਮੰਨ ਲਓ ਵੀ ਕਿਤੇ ਜਾਣਾ, ਫਿਰ ਉੱਥੇ ਜਿੰਮ ਵਗੈਰਾ ਨਾਲ ਹੀ ਤੁਸੀਂ ਕਰਨਾ ਜਿੱਥੇ ਜਾ?
ਮਿਲ ਹੀ ਜਾਂਦਾ ਜਿੱਥੇ ਵੀ ਹੁਣ ਦੁਨੀਆ 'ਚ ਘਰ ਘਰ ਜਿੰਮ ਆ, ਇੱਦਾਂ ਕਹਿ ਸਕਦੇ ਹੋ ਤੁਸੀਂ।
ਹਾਂ ਹਾਂ
ਮੇਰੇ ਕਹਿਣ ਦਾ ਮਤਲਬ ਜੇ ਸ਼ਹਿਰ ਜਾਓ ਉੱਥੇ ਹੈਗਾ, ਮੈਂ ਉਹਨਾਂ ਨੂੰ ਨਹੀਂ ਡਿਨਾਈ ਨਹੀਂ ਕਰਦਾ, ਉਹ ਬਹੁਤ ਵਧੀਆ ਚੀਜ਼ ਆ ਨੌਜਵਾਨਾਂ ਲਈ।
ਹਾਂ। ਹੂੰ।
ਤਾਂ ਮੈਂ ਇੱਦਾਂ ਵੀ ਮੇਰੇ ਕੋਲ ਲੈਗ ਪ੍ਰੈਸ ਤੋਂ ਬਿਨਾਂ ਸਾਰੀਆਂ ਐਕਸਰਸਾਈਜ਼ ਵੱਡੇ ਪੱਧਰ ਤੇ ਹੈ ਇਹਦੇ ਵਿੱਚ, ਇਸ ਮਸ਼ੀਨ 'ਚ।
ਹਾਂ, ਉਹਦੇ 'ਚ ਆ ਇਹ ਵੱਡੀ ਆ ਮਸ਼ੀਨ ਆ ਵਾਲੀ ਤੁਹਾਡੀ।
ਹਾਂ, ਤੇ ਇਹਦੇ ਵਿੱਚ ਵੱਡੇ ਪੱਧਰ ਤੇ ਇਦਾਂ ਵੀ 4 4 5 5 ਐਕਸਰਸਾਈਜ਼ ਇੱਕ ਪਾਰਟ ਦੀਆਂ ਹੈਗਾ, ਸ਼ੋਲਡਰ ਦੀਆਂ, ਬੈਕ ਦੀਆਂ, ਆਪਣੇ ਚੈਸਟ ਹੈਗੀ ਆ, ਤੇ ਬਾਈਸ ਟਰਾਈਸਾ ਦੇਖੋ 4 4 5 5।
ਹਾਂ। ਹੂੰ। ਹਾਂ ਹਾਂ। ਤਾਈਓ ਤੁਸੀਂ ਸਰੀਰ ਐਨ ਪੂਰਾ ਅਜੇ ਵੀ ਛਾਂਟ ਕੇ ਰੱਖਿਆ।
ਆਓ ਮਾੜਾ ਮੋਟਾ ਹੁਣ ਪਰੌਠੇ ਛਕ ਲਈਦੇ ਇੰਡੀਆ ਆ ਕੇ, ਦੁੱਧ ਘੇ ਦਹੀਂ ਉਹਦੇ ਦੁਆਲੇ ਰਹੀਦਾ ਨਾ।
ਅੱਛਾ। ਹਾਂ। ਐ ਉਮਰ ਕਿੰਨੀ ਹੋ ਗਈ ਤੁਹਾਡੀ?
ਆ ਪਹਿਲਾਂ ਦੂਜਾ ਠੋਕ ਲਈਦਾ ਸੀ ਸਮਾਨ, ਤੇ ਹੁਣ ਫੇਰ ਕੀ ਕਹਿੰਦੇ ਆ, ਹੁਣ ਇਦਾਂ ਹੋ ਗਿਆ ਹਨਾ।
ਅੱਛਾ। ਹਾਂ। ਐ ਉਮਰ ਕਿੰਨੀ ਹੋ ਗਈ ਹੁਣ?
ਉਮਰ ਤੁਸੀਂ ਦੇਖੋ, ਕੁੜੀਆਂ ਨੂੰ ਤਾਂ ਸਟਾਰਾਂ ਨੂੰ ਉਮਰ ਨਹੀਂ ਪੁੱਛੀ ਦੀ। ਮੈਂ ਉਹਦਾ ਪਤਾ ਨਹੀਂ ਸਟਾਰ ਹੈਗਾ ਕਿ ਨਹੀਂ ਹੈਗਾ, ਇਦਾਂ ਕਹਿ ਲੈਣਾ ਚਾਹੀਦਾ, ਮਜ਼ਾ ਤਾਂ ਲੈ ਲਓ ਚਾਹੇ ਕੋਈ ਕਵੇ।
ਨਹੀਂ ਨਹੀਂ, ਸਟਾਰ ਤੁਸੀਂ ਹੈਗੇ ਹੋ, ਅੱਜ ਦੇ ਨਹੀਂ ਹੋ ਨਾਲੇ। ਵੈਸੇ ਵੀ ਲੋਕੀ ਤੁਹਾਨੂੰ ਕਹਿ ਦਿੰਦੇ ਆ ਵੀ ਇਹ ਅੰਕਲ ਜੀ ਸਾਡੇ ਤੋਂ ਫੇਮ ਭਾਲਦੇ ਆ।
ਹਾਂਜੀ ਹਾਂ, ਨਹੀਂ ਅੰਕਲ ਤਾਂ ਐਕਸੈਪਟੇਬਲ ਆ, ਉਹ ਦੂਜੀ ਗੱਲ ਨਹੀਂ ਸੀਗੀ।
ਹਾਂ ਹਾਂ।
ਨਾਲੇ ਚਾਚੇ ਦੀ ਕਦਰ ਕਰਨੀ ਚਾਹੀਦੀ ਆ।
ਆਪਾਂ ਨਾਂ ਲੈ ਕੇ ਗੱਲ ਕਰ ਲੈਂਦੇ ਆ। ਉਹ Mad Sandhu, ਨਹੀਂ ਨਹੀਂ, ਲੈਣਾ ਚਾਹੀਦਾ, ਕਿਉਂ ਨਹੀਂ ਲੈਣਾ ਚਾਹੀਦਾ?
ਨਾ ਛੱਡੋ ਛੱਡੋ ਉਹ ਹੈ ਨਹੀਂ।
Mad Sandhu ਆਂਦਾ ਵੀ ਅੰਕਲ ਸਾਡੇ ਸਿਰ ਤੋਂ ਫੇਮ ਭਾਲਦੇ ਆ।
ਨਹੀਂ, ਮੈਂ ਕਿਹਾ ਦੇਖੋ ਅੰਕਲ ਵਾਲੀ ਗੱਲ ਜਾਇਜ਼ ਆ।
ਅੰਕਲ ਮੰਨਦੇ ਹੋ?
ਨਹੀਂ, ਅੰਕਲ ਤਾਂ ਫਿਰ ਹੈਗੇ ਹੀ ਆ, ਮੰਨਣ ਚ ਕਿਹੜੀ ਗੱਲ ਆ।
ਹਾਂ ਹਾਂ।
ਤੇ ਇਹ ਦੇਖੋ ਐਵੇਂ ਹੁਣ ਐਵੇਂ ਆਪਾਂ ਗੋਲ ਮੋਲ ਗੱਲ ਕਰੀਏ, ਤੇ ਜਿਹੜੀ ਦੂਜੀ ਗੱਲ ਸੀ ਉਹ ਫਿਰ ਮੈਂ ਤਾਂ ਕਲੀਅਰ ਕਰਤਾ ਸੀ ਨਾ, ਵੀ ਉਹ ਫਿਰ ਮੇਰੇ ਚੁੱਭੀ, ਮੈਂ ਕਿਹਾ ਇਦਾਂ ਕਿੱਦਾਂ ਹੋ ਸਕਦੀ ਹੈ, ਵੀ ਜਿਹੜੀ ਗੱਲ ਜਾਇਜ਼ ਆ ਉਹ ਲਈ ਮੈਂ ਐਗਰੀ ਆ, ਹੈਨਾ, ਤੇ ਜਿਹੜੀ ਨਹੀਂ ਉਹ ਲਈ ਨਹੀਂ ਫਿਰ।
ਹੂੰ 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 ਹੂੰ। ਅੱਛਾ, ਵੈਸੇ ਵੇਲੋ ਸੁਭਾਵਿਕ ਜੀ ਗੱਲ ਆ ਵੀ ਅਸੀਂ ਵੀ ਤੁਹਾਨੂੰ ਨਿੱਕੇ ਹੁੰਦਿਆਂ ਸੁਣਦੇ ਆਏ ਆ, ਤੁਸੀਂ ਅਜੇ ਵੀ ਮਤਲਬ ਥੋੜਾ ਗੈਪ ਪੈ ਲਿਆ ਸੀਗਾ ਤੁਸੀਂ, ਪਰ ਅਜੇ ਵੀ ਫੇਰ ਤੁਸੀਂ ਗੀਤ ਖੁੱਤੀ ਕੱਢ ਦਿੱਤਾ।
ਜੀ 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 ਜੀ
ਹੁਣ ਤੁਹਾਡਾ ਰੀਸੈਂਟ ਗਾਣਾ ਆਇਆ ਧੱਕ ਧੱਕ ਪਾ ਦਿਆਂਗੇ।
ਧੱਕ, ਹਾਂ, ਧੱਕ ਪਾ ਦਿਆਂਗੇ, ਧੱਕ ਪਾ ਦਿਆਂ।
ਉਹ ਕਈ ਤੇ ਕਈ ਤਾਂ ਐਵੇਂ ਕਹੀ ਜਾਂਦੇ, ਕਹਿੰਦੇ ਵਾਇਰਲ ਹੋਣ ਤੋਂ ਬਾਅਦ ਮੁੜ ਕੇ ਗਾਣਾ ਜਾਣ ਕੇ ਕੱਢਿਆ ਧੱਕ ਪਾਉਣ ਵਾਲਾ।
ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਮੇਰੇ ਕੋਲ ਚੈਟ ਪਈ ਆ ਕਦੇ, ਪਿਛਲੇ ਸਾਲ ਆਪਾਂ ਰਿਕਾਰਡ ਕਰ ਲਿਆ ਸੀਗਾ।
ਅੱਛਾ।
ਟਰਬਨ ਬੀਟ ਨਾਲ ਮੀਕੇ ਹੁਣੀ ਆਏ ਸੀਗੇ ਇੱਥੇ ਆਪਣੇ ਚੰਡੀਗੜ੍ਹ, ਉਹਨਾਂ ਦਾ ਤਾਂ ਹੰਸ ਭਾਜੀ ਦਾ ਗੀਤ ਸੀ ਉਦੋਂ, ਉਹਦੀ ਸ਼ੂਟ ਸੀ।
ਹਾਂ। ਅੱਛਾ। ਹੂੰ
ਤੇ ਉਦੋਂ ਪਹਿਲਾਂ ਦੀ ਵੀ ਸਾਡੀ ਗੱਲ ਚੱਲਦੀ, ਪਰ ਸਾਨੂੰ ਫਿਰ ਮੈਟਰ ਜਦੋਂ ਮਿਲਿਆ, ਉਹਦੇ ਵੀ ਫਿੱਟ ਬੈਠੀ ਕਹਾਣੀ, ਤੇ ਮੇਰੇ ਵੀ ਫਿਰ ਮੈਨੂੰ ਵੀ ਸੀ ਵੀ ਮੈਂ ਯਾਰ ਗੀਤ ਕਰਾਂ, ਜੇ ਹੁਣ ਅਪਰਚੂਨਿਟੀ ਮਿਲਦੀ ਹੈ ਐਡੇ ਵੱਡੇ ਸਟਾਰ ਦੇ ਨਾਲ, ਤਾਂ ਫਿਰ ਮੈਨੂੰ why not, ਕਿਉਂ ਨਹੀਂ ਮੈਂ ਗੀਤ ਲੱਭਿਆ।
ਹੂੰ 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 ਹੂੰ। ਅੱਛਾ,
ਥੋੜਾ ਉਹਨਾਂ ਦੇ ਉਹਦੇ ਮੂਡ ਦਾ ਵੀ ਹੋਵੇ ਤਾਂ ਪੰਜਾਬੀ ਵੀ ਹੋਵੇ।
ਮਤਲਬ ਇਹ ਗਾਣੇ ਦੀ ਹਾਂ,
ਤੇ ਹੁਣ ਇਹ ਠੇਠ ਪੰਜਾਬੀ ਆ, ਧੱਕ ਪਾ ਦਿਆਂਗੇ ਪੰਜਾਬੀਆਂ ਦਾ ਵਰਡ ਆ,
ਨਹੀਂ ਉਹੀ ਗੱਲ ਨਾ ਵੀ ਉਹ ਜੁੜ ਗਿਆ ਨਾਲ ਵੀ ਸ਼ਾਇਦ ਧੱਕ ਕਿਸੇ ਹੋਰ ਦੇ ਪਾਉਣੀ ਆ।
ਜੁੜ ਗਿਆ। ਹਾਂ, ਉਹ ਤਾਂ ਫਿਰ ਹੁਣ ਲੇਟੈਸਟ ਜਿੱਦਾਂ ਮੇਰਾ ਉਹ ਹੋਇਆ ਸੀਗਾ ਪੋਡਕਾਸਟ, ਉਹਦੇ ਚੱਕਰ 'ਚ ਉਹ ਲੱਗਦਾ ਇਦਾਂ ਹੈਗਾ ਵੀ ਨੇੜੇ ਜੇ ਜਾ ਕੇ, ਜਦੋਂ ਮੈਂ ਤਾਂ ਉਹਨੂੰ ਵਿਚਾਰੇ ਨੂੰ ਦੇਖਿਆ ਵੀ ਨਹੀਂ ਕਦੀ, ਸੁਣਿਆ, ਮੈਨੂੰ ਪਹਿਲਾਂ ਪਤਾ ਵੀ ਨਹੀਂ ਸੀ ਉਹਦਾ।
ਹਾਂ ਹਾਂ ਹੂੰ ਹਾਂ। ਅੱਛਾ।
ਹਾਂ, ਮੈਨੂੰ ਓਨੈਸਟੀ ਨਾਲ, ਮੈਂ ਝੂਠ ਨਹੀਂ ਬੋਲਦਾ, ਮੈਂ ਸੋਸ਼ਲ ਮੀਡੀਆ ਤੇ ਐਕਟਿਵ ਘੱਟ ਆ।
ਹੂੰ ਹੂੰ
ਇਹ ਮੇਰੇ ਭਾਈ ਭਰਾ ਛੋਟੇ ਜਿਹੜੇ ਮੇਰੇ ਫੈਨ ਆ, ਫੈਨ ਨਹੀਂ ਮੈਂ ਕਹਿੰਦਾ, ਛੋਟੇ ਭਰਾ ਕਹਿੰਦਾ ਬਈ, ਜਿਹੜੇ ਸਾਰੇ ਇਹ ਮਿੱਤਰਾਂ ਦੀ ਦੁਨੀਆ ਆ, ਉਹ ਮੇਰਾ ਕੁਛ ਨਾ ਕੁਛ ਪਾਉਂਦੇ ਰਹਿੰਦੇ।
ਹੂੰ ਹੂੰ ਹੂੰ।
ਮੇਰੇ ਕੋਲ ਤੁਹਾਡੇ ਸਾਹਮਣੇ ਸੈਂਕੜੇ ਲੋਕ ਵਿਜ਼ਿਟ ਕਰਨ ਆਉਂਦੇ ਆ।
ਹਾਂ।
ਮੈਂ ਕਦੀ ਇਹਨੂੰ ਵੀ ਪੰਪ ਅਪ ਨਹੀਂ ਕੀਤਾ। ਬਹੁਤ ਸਾਰੇ ਆਰਟਿਸਟ ਆ, ਉਹ ਦੱਸਦੇ ਅਸੀਂ ਇੱਥੇ ਰਹਿੰਦੇ, ਇੱਥੇ ਰਹਿੰਦੇ, ਤੇ ਮੈਂ ਤਾਂ ਤੁਹਾਨੂੰ ਪਤਾ ਦੇਸੀ ਬੰਦਾ ਆ ਤੇ ਮੈਂ ਪਿੰਡ ਆ।
ਹੂੰ। ਹਾਂ ਹਾਂ, ਉਹ ਸਾਨੂੰ ਤਾਂ ਐ ਹੁੰਦਾ ਵੀ ਜਦੋਂ ਤੁਸੀਂ ਆ ਗਏ ਹੋ ਤਾਂ ਇੱਥੇ ਬੰਬੀ ਦਾ ਹੀ ਮਿਲਣਾ ਜਦੋਂ ਮਰਜ਼ੀ ਜਾਵੇ।
ਤੇ ਹਾਂ, ਪੈੜ ਚ ਆ ਤੇ ਉਹ ਆਪਣਾ ਲਿਵਿੰਗ ਰੂਮ ਆ, ਉਹ ਜਿਹੜੀ ਡੇਕ ਟਾਹਲੀ ਛਾਂਗੀ, ਹੁਣ ਧੁੱਪ ਸਿਆਲਾਂ 'ਚ ਹੁਣ ਆ ਜਾਣੇ, ਇੱਥੇ ਬੈਠਣਾ।
ਹਾਂ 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 ਹਾਂ
ਆਹ ਡੇਕ ਆ, ਇਹ ਜਦੋਂ ਭਰ ਗਈ ਤੇ ਇੱਥੇ ਕੁਰਸੀਆਂ, ਫਿਰ ਇੱਥੋਂ ਕਈ ਵਾਰੀ ਹਵਾ ਆਉਂਦੀ ਆ।
ਹਾਂ, ਇਹ ਵੀ ਭਰ ਜਾਣੀ। ਹਾਂ।
ਇਹ ਨਜ਼ਾਰਾ ਤਾਂ ਸਮਝ ਲਓ ਵੀ ਮਿੱਤਰਾਂ ਦੇ ਮੋਟਰ ਤੇ ਕੱਚ ਦੀ ਗਲਾਸੀ ਕਰਕੇ ਇਹ ਫਿਰ ਉਹ ਆ ਚੱਕਰ।
ਹੂੰ। ਗਲਾਸੀ ਵਾਲਾ ਚੱਲਦਾ ਕੰਮ ਫਿਰ ਨਾਲ ਨਾਲ?
ਨਹੀਂ, ਉਹ ਦੇਖੋ ਕਹਿਣ ਦਾ ਹੁੰਦਾ ਜੇ।
ਐ ਤਾਂ ਤੁਹਾਡੀ ਇੱਕ ਵੀਡੀਓ ਉਹ ਵੀ ਵਾਇਰਲ ਹੋਈ, ਕਹਿੰਦੇ ਬੀਅਰ ਕਿਉਂ ਪੀਂਦੇ ਆ, ਕਹਿੰਦੇ ਸਾਡੇ ਪੱਤਰੀ ਹੈ ਤਾਂ ਕਰਕੇ ਪੀਂਦੇ ਆ।
ਹਾਂ, ਨਹੀਂ ਦੇਖੋ, ਤੁਸੀਂ ਝੂਠ ਬੋਲੋਗੇ, ਜਨਤਾ ਨੂੰ ਪਤਾ, ਤੁਸੀਂ ਗੋਲ ਮੋਲ।
ਹਾਂ ਹਾਂ
ਮੈਨੂੰ ਸਦਾ ਹੀ ਪਿਆਰ ਮਿਲਿਆ ਤੇ ਮੈਂ ਬੋਲਿਆ ਵੀ ਸੱਚ, ਤੇ ਸੱਚ ਇਦਾਂ ਵੀ ਦੇਖੋ ਹੁਣ ਕਿੱਥੇ ਲੁਕਾ ਲਾਂਗੇ ਤੁਸੀਂ?
ਹਾਂ ਹਾਂ
ਜੇ ਕੋਈ ਮੰਨ ਲਓ ਤੁਸੀਂ ਬੀਅਰ ਪੀਂਦੇ ਆ ਤਾਂ ਤੁਸੀਂ ਦੱਸ ਦਿਓ ਮੈਂ ਬੀਅਰ ਲਾ ਲੈਣਾ।
ਹਾਂ। ਹੂੰ।
ਹਾਂ, ਉਹਨੂੰ ਗਲਤ ਨਾ ਹੋਵੇ ਵੀ ਤੁਸੀਂ ਪੀ ਕੇ, ਦਾਰੂ ਪੀ ਕੇ ਨਾਲੀਆਂ 'ਚ ਡਿੱਗਦੇ ਫਿਰੋ, ਫਿਰ ਤੁਸੀਂ ਕਿਸੇ ਨੂੰ ਮੈਸੇਜ ਨਹੀਂ ਦੇ ਸਕਦੇ।
ਹਾਂ।
ਪਰ ਉਹ ਤੋਂ ਸਭ ਤੋਂ ਵੱਡਾ ਮੈਸੇਜ ਮੇਰਾ ਆ ਵੀ ਪ੍ਰੈਕਟਿਸ ਹੈਲਥ, ਹੈਲਥ ਨੂੰ ਤੁਸੀਂ ਆਪਣੇ ਦਿਮਾਗ 'ਚ ਰੱਖੋ ਵੀ ਜੇ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ, ਤੇ ਹੈਲਥ is wealth.
ਹੂੰ। ਸਿਹਤ ਹੂੰ ਹੂੰ।
ਸੋ ਤੁਸੀਂ ਸਿਹਤ ਚੰਗੀ ਆ, ਤੁਸੀਂ ਬਹੁਤ ਜ਼ਿਆਦਾ ਨਜ਼ਾਰੇ ਲੈ ਸਕਦੇ ਜ਼ਿੰਦਗੀ ਦੇ।
ਵੈਸੇ ਤਾਂ ਬਾਕੀ ਗੀਤਾਂ ਦੇ ਵਿੱਚ ਵੀ ਤੁਹਾਡੀ ਸਿਹਤ ਦਾ ਜ਼ਿਕਰ ਆਉਂਦਾ ਰਹਿੰਦਾ, ਇਸ ਵਾਰੀ ਵੀ ਜਿਹੜਾ ਇਹ ਨਵਾਂ ਗੀਤ ਆਇਆ ਇਹਦੇ ਵਿੱਚ ਵੀ ਇੱਕ ਤਰ੍ਹਾਂ ਜੋਸ਼ ਦੀ ਗੱਲ ਹੈ ਜਾਂ ਫਿਰ ਜਵਾਨੀ ਦੀ ਗੱਲ ਹੈ, ਪੰਜਾਬ ਦੀ ਗੱਲ।
ਹਾਂਜੀ ਹਾਂਜੀ, ਹਾਂ, ਪੰਜਾਬ ਦੀ ਗੱਲ, ਪੰਜਾਬ ਦੀ ਪੰਜਾਬੀਅਤ ਦੀ ਗੱਲ, ਪੰਜਾਬੀ ਉਹਨੂੰ ਆਪੇ ਹੀ ਚੱਕ ਲੈਂਦੇ, ਤੁਹਾਨੂੰ ਉਹਦੀ ਏਡੀ ਐਡ ਸ਼ੈਡ ਦੀ ਲੋੜ ਨਹੀਂ ਹੁੰਦੀ।
ਹਾਂ, ਸੁਣਾ ਦਿਓ ਗਾਣਾ ਜੇ ਤੁਸੀਂ।
ਹਉ ਸ਼ੇਰਾਂ ਦੇ ਕੋਲ ਨਾ ਆਵੀਂ, ਐਵੇਂ ਨਾ ਬੈਰ ਵਧਾਵੀਂ, ਤੇਰੇ ਨਾਲ ਮਾੜੀ ਹੋ ਜੂ, ਐਵੇਂ ਨਾ ਰਗੜਿਆ ਜਾਵੀਂ।
ਉਹ ਸਾਰੀ ਗੱਲ ਉਹ ਗੱਲ ਸਿੱਧੀ ਹੋ ਜਾਂਦੀ ਮੇਰਾ।
ਹੱਸੇ ਕਿਉਂ ਤੁਸੀਂ? ਹੱਸੇ ਕਿਉਂ?
ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ ਪਾ ਦਿਆਂਗੇ ਵੀ ਉਦਾਂ ਸਾਲਾ ਸਾਲਾ ਜੱਬ ਹੀ ਆ।
ਇਹ ਤੁਸੀਂ ਮੰਨੋ ਜਾਂ ਨਾ ਮੰਨੋ, ਤੁਸੀਂ ਇਹ ਗਾਣਾ ਭਾਵੇਂ ਤੁਸੀਂ ਲੇਟ ਰਿਲੀਜ਼ ਕਰਦੇ, ਪਰ ਇਹ ਜਾਣ ਕੇ ਤੁਸੀਂ ਹੁਣ ਕੱਢਿਆ।
ਉਹ ਨਹੀਂ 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 ਨਹੀਂ, ਮਨਦੀਪ, ਇਹ ਗੀਤ ਦੀ ਡੇਟ, ਮੇਰਾ ਟੀਜ਼ਰ ਆਇਆ, ਪੋਡਕਾਸਟ ਉਦੋਂ ਬਾਅਦ ਹੋਇਆ, ਮੇਰਾ ਟੀਜ਼ਰ ਪਹਿਲਾਂ ਆਇਆ ਨਾ, ਤੇ ਉਹ ਤਾਂ ਚਲੋ ਮੈਂ ਕਲੀਅਰ ਹੈ ਵੀ ਇਹਦੇ ਨਾਲ ਕੋਈ ਮਤਲਬ ਨਹੀਂ ਸੀ।
ਹਾਂ ਹਾਂ ਹੂੰ ਹਾਂ।
ਤੇ ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ, ਸੌਰੀ, ਉਹ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ, ਉਹ ਕਾਕਾ ਧੱਕ ਪਾ ਦਿਆਂਗੇ।
ਉਦੋਂ ਤੁਸੀਂ ਪ੍ਰੈਸ ਕਲੱਬ ਆਏ ਸੀਗੇ, ਉੱਥੇ ਵੀ ਸਵਾਲ ਕੀਤੇ, ਕਹਿੰਦੇ ਵੀ ਇਹ ਜਿਹੜੇ ਇਸ਼ਾਰੇ ਆ ਥੋੜੇ ਜਿਹੇ ਉਹ ਗਲਤ ਕੀਤੇ ਤੁਸੀਂ ਗਾਣੇ ਦੇ ਵਿੱਚ, ਉਹ ਕਿਹੜੇ ਇਸ਼ਾਰੇ ਆ?
ਹਾਂਜੀ ਹਾਂਜੀ। ਨਹੀਂ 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 ਨਹੀਂ, ਮੈਂ ਉਹਨਾਂ ਨੂੰ ਭਾਈ ਸਾਹਿਬ ਆਪਣੇ, ਮੈਂ ਨਾਂ ਤਾਂ ਨਹੀਂ ਜਾਣਦਾ, ਮੈਂ ਭੁੱਲ ਗਿਆ, ਸਰਦਾਰ ਸੀਗੇ।
ਹਾਂ, ਸਰਦਾਰ ਜੀ।
ਉਹਨਾਂ ਨੇ ਜਦੋਂ ਮੈਨੂੰ ਪੁੱਛਿਆ ਨਾ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਮੈਂ ਜਿੱਦਾਂ ਕੋਈ ਐਕਸ਼ਨ ਤਾਂ ਕਰਨਾ ਹੀ ਸੀ ਨਾ, ਮੈਂ ਹੁਣ ਐਂ ਥੋੜ੍ਹਾ ਖੜ ਕੇ ਸਾਵਧਾਨ ਹੋ ਕੇ ਗੀਤ ਗਾ ਦੇਣਾ ਸੀ।
ਹਾਂ
ਉਹ ਇਮੋਸ਼ਨ ਹੁੰਦਾ ਨਾ, ਮੂਡ ਹੁੰਦਾ, ਉਹ ਵੀ ਧੱਕ ਪਾ ਦਿਆਂਗੇ, ਧੱਕ ਪਾ ਦਿਆਂਗੇ।
ਹਾਂ
ਹੁਣ ਜਦੋਂ ਆਪਣੇ ਇੰਡੀਅਨ ਟੀਮ ਦੇ ਜਿਹੜੇ ਆਪਣੇ ਬੋਲਰ ਆ, ਜਦੋਂ ਉਹ ਵਿਕਟ ਲੈਂਦੇ ਆ ਹਨਾ, ਤੇ ਉਹ ਫਿਰ ਚੱਕਦੇ ਇਦਾਂ ਕਰਦੇ ਆ ਨਾ, ਉਹ ਮੈਂ ਕਿਹਾ ਯਾਰ ਮੈਂ ਤਾਂ ਹਾਲੇ ਇਦਾਂ ਹੀ ਕੀਤਾ ਆ, ਉਹ ਤਾਂ ਜੋਸ਼ੀਲਾ, ਹਾਂ ਵੀ ਉਹਨੇ ਵਿਕਟ ਲਈ ਆ ਤੇ ਕੰਮ ਚੱਕਦਾ।
ਹਾਂ ਹਾਂ, ਤਾਂ ਕਹਿ ਲਓ ਵੀ ਠੀਕ ਹੈ। ਹਾਂ, ਜੋਸ਼ੀਲਾ। ਹਾਂ, ਉਹ ਗਾਣੇ 'ਚ ਤੁਹਾਡੇ ਫਿਰ ਬੋਲ ਵੀ ਇਦਾਂ ਦੇ ਆ ਨਾ, ਸੁਣਾਇਓ ਦੁਬਾਰਾ ਫੇਰ ਜਰਾ।
ਨਹੀਂ, ਉਹ ਮੂਡ ਬਣ ਲੈਂਦੇ, ਹੁਣ ਹਾਸਾ ਆਉਂਦਾ। ਉਹ ਮੈਂ ਸੋਚਦਾ ਵੀ ਵਾਕਿਆ ਮੈਂ ਪਹਿਲਾਂ ਨਹੀਂ ਮੇਰੇ ਦਿਮਾਗ 'ਚ ਸੀਗਾ, ਹੁਣ ਮੇਰੇ ਦਿਮਾਗ 'ਚ ਇਦਾਂ ਲੱਗਦਾ।
ਚਲੋ ਆਪਾਂ ਹੋਰ ਕੋਈ ਗਾਣਾ ਸੁਣ ਲੈਂਦੇ।
ਹੋਰ ਹਾਂਜੀ
ਗਾਣਾ ਉਹ ਮੇਰਾ ਫੇਵਰੇਟ ਗਾਣਾ ਜੀ, ਉਹ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੋਲੇ ਦਾ।
ਹਾਂ। ਹੋ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ, ਆ ਚੁੱਪ ਚੁੱਪੀ ਤੇ ਮੰਨ ਜਾਨੀ ਕੀ ਫਾਇਦਾ ਪਾਏ ਰੌਲੇ ਦਾ। ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ।
ਕਿਆ ਬਾਤ।
ਇਹ ਕਈ ਕੁਐਸਚਨ ਹੋ ਜਾਂਦੇ ਆ ਗਾਇਕੀ ਤੇ, ਇਹ entertainment ਆ, ਇਹਨੂੰ entertainment ਤੱਕ ਸੀਮਿਤ ਰੱਖਣਾ ਚਾਹੀਦਾ।
ਹੂੰ ਹੂੰ
ਜੇ ਅਸੀਂ ਕੋਈ ਹੋਰ ਵੀ ਇਦੋਂ ਵੱਡੀ ਜੋਸ਼ੀਲੀ ਗੱਲ ਵੀ ਕਰਦੇ ਆ ਤੇ ਉਹਦਾ ਮਤਲਬ ਵੀ entertainment ਆ।
ਹੂੰ entertainment.
ਹਾਂ, ਤੇ ਪੰਜਾਬੀ ਦੇ ਨਾਲ ਕਈ ਵਾਰੀ ਬੰਦਾ ਉਦਾਂ ਹੀ ਮੁਰਝਾਇਆ ਜਿਹਾ ਹੁੰਦਾ, ਕਿਸੇ ਨੂੰ ਜੋਸ਼ ਆ ਜਾਵੇ ਪੰਜਾਬੀ ਨੂੰ ਮਾੜੀ ਗੱਲ ਆ, ਹਨਾ।
ਹੂੰ ਹੂੰ ਇਹ ਤਾਂ ਹੁਣ ਤੇ ਚਲੋ ਹੋਰ ਵਧੀਆ ਹੋ ਗਿਆ ਵੀ ਤੁਸੀਂ ਇਹ ਵਾਲਾ ਗੀਤ ਜਿਹੜਾ ਧੱਕ ਪਾ ਦਾਂਗੇ, ਇਹ ਮੀਕਾ ਸਿੰਘ ਨਾਲ ਕੀਤਾ, ਬੰਬੇ ਜਾ ਕੇ ਕੀਤਾ, ਮਤਲਬ ਸ਼ੰਕਰ ਪਿੰਡ ਤੋਂ ਬੰਬੇ ਤੱਕ ਤੁਸੀਂ ਪਹੁੰਚੇ ਹੋ।
ਇਹਦਾ ਜਵਾਬ ਮੈਨੂੰ ਕੋਈ ਦੇ। ਜੀ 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 ਹਾਂਜੀ ਹਾਂਜੀ ਹਾਂਜੀ।
ਬੰਬੇ ਵਾਲਾ ਸਫ਼ਰ ਕਿਵੇਂ ਸੀਗਾ? ਬੰਬੇ ਕਿਹਨੂੰ ਕਿਹਨੂੰ ਮਿਲੇ ਤੁਸੀਂ?
ਬੰਬੇ ਮਿਲਣਾ, ਹੁਣ ਤਾਂ ਮੈਂ ਇਦਾਂ ਹੀ ਗਿਆ ਸੀ, ਹੁਣ ਤਾਂ ਫਿਰ ਕਪਲ ਬਾਈ ਨਾਲ ਵੀ ਮੁਲਾਕਾਤ ਹੋ ਗਈ, ਉਹ ਵੀ ਸ਼ੂਟ ਤੇ ਪਹੁੰਚ ਗਏ, ਤੇ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ।
ਅੱਛਾ ਅੱਛਾ, ਮਤਲਬ ਐ ਤੁਹਾਡਾ ਸ਼ੂਟ ਦੇਖਣ ਆਏ ਵੀ ਕਿ ਮੱਖਣ ਆਇਆ?
ਹਾਂ ਨਹੀਂ, ਜਦੋਂ ਅਸੀਂ ਮਿਲੇ ਉਹ ਜਿਮ ਕਰ ਰਹੇ ਸੀ, ਤੇ ਉਹ ਮੀਕਾ ਅਪਸਟੇਅਰ ਆ, ਉਹ ਇੱਕ ਫਲੋਰ ਥੱਲੇ ਆ, ਤੇ ਉੱਥੇ ਫਿਰ ਉਹ ਆਉਣਾ ਹੀ ਸੀਗਾ, ਹੈਲੋ ਹੋਈ ਸੀਗੀ ਵੀ ਪਹਿਲਾਂ ਆਪਾਂ ਵੀ ਉੱਥੇ ਹੋਣਾ ਕਪਲ ਨੇ।
ਅੱਛਾ, ਹਾਂ, ਅੱਛਾ ਜੀ। ਹੂੰ ਹਾਂ ਹਾਂ।
ਤੇ ਉਹ ਜਦੋਂ ਸ਼ੂਟ ਤੋਂ ਆਇਆ ਤਾਂ ਫਿਰ ਉਹ ਸਿੱਧਾ ਹੀ ਜਿੰਮ ਗਿਆ।
ਅੱਛਾ।
ਤੇ ਫਿਰ ਸਾਨੂੰ ਅਸੀਂ ਕਿਹਾ ਵੀ ਮੁੜ ਕੇ ਹਨੇਰਾ ਹੋ ਜਾਣਾ, ਵੀ ਏਡੀ ਏਡੀਆਂ ਹਸਤੀਆਂ ਉਹ ਤੋਂ ਟਾਈਮ ਦੀ ਵੇਟ ਕਰ ਰਹੇ ਆ ਲੋਕ ਵੀ ਸਾਡਾ ਕਪਲ ਦੇ ਨਾਲ ਹੋਵੇ।
ਹਾਂ। ਹੂੰ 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 ਹੂੰ।
ਤੇ ਫਿਰ ਅਸੀਂ ਵੀ ਇਹ ਗੱਲ ਤਾਂ ਮੈਂ ਵੈਸੇ ਦੱਸ ਰਿਹਾ ਵੀ ਉਹਦੀ ਇੱਕ ਪਰਸਨੈਲਿਟੀ ਦੀ ਬਈ ਬਹੁਤ ਵੱਡੀ ਹਸਤੀ ਉੱਥੇ ਪੰਜਾਬ ਬਹੁਤ ਵੱਡੇ ਥਾਂ ਤੇ ਜਾ ਕੇ ਸਥਾਨ ਤੇ ਬੈਠਾ, ਵੀ ਇੱਕ ਪੰਜਾਬੀ ਦੀ ਉਡੀਕ ਆ ਵੀ ਯਾਰ ਉਹ ਸਾਨੂੰ ਇੰਟਰਵਿਊ ਕਰੇ, ਉਹਦੇ ਪ੍ਰੋਗਰਾਮ 'ਚ ਅਸੀਂ ਕਿਸੇ ਤਰ੍ਹਾਂ ਸਾਡੀ ਹਾਜ਼ਰੀ ਲੱਗ ਜਾਵੇ, ਸਾਡਾ ਨਾਂ ਹੀ ਲੈ ਹੋ ਜਾਵੇ।
ਹਾਂ ਹਾਂ। ਹੂੰ ਹੂੰ। ਹਾਂ ਹਾਂ
ਤੇ ਫਿਰ ਮੈਂ ਕਿਉਂ ਨਹੀਂ ਸੋਚ ਸਕਦਾ ਵੀ ਮੈਂ ਉਹਨੂੰ ਯਾਰ ਦੇਖ ਹੀ ਲਵਾਂ ਭਰਾ ਨੂੰ, ਹਨਾ, ਲੌਂਗ ਟਾਈਮ।
ਹਾਂ। ਤੇ ਐ ਪਛਾਣਿਆ ਸੀਗਾ ਫਿਰ ਉਹਨਾਂ ਨੇ?
ਹਾਂ, ਜਦੋਂ ਉਹ ਨਿਕਲਿਆ ਉਹਨੇ ਅਸੀਂ ਹੱਗ ਕੀਤੀ, ਮੈਂ ਮੱਖਣ ਭਾਜੀ ਕਿਹਾ ਤਾਂ ਮੈਂ ਨਹੀਂ, ਮਿਲੇ ਤਾਂ ਇੱਥੇ ਵੀ PTC ਦੇ ਪ੍ਰੋਗਰਾਮ ਤੇ, ਹੀ ਨੋਜ਼, ਉਹਨੂੰ ਤਾਂ ਸਾਰਾ ਵਰਲਡ ਜਾਣਦਾ ਤੇ ਮੈਨੂੰ ਤਾਂ ਇਹ ਖੁਸ਼ੀ ਆ ਵੀ ਕਪਲ ਮੇਰਾ ਨਾਂ ਜਾਣਦਾ, ਸ਼ੰਕਰ ਬੈਠੇ ਦਾ ਪਿੰਡ 'ਚ ਹੈ, ਦੇਸੀ ਬੰਦੇ ਦਾ ਹੈ।
ਅੱਛਾ। ਹਾਂ, ਪਹਿਲੀ ਵਾਰੀ ਮਿਲੇ? ਅੱਛਾ, ਇੱਥੇ ਵੀ। ਹੂੰ। ਹਾਂ। <laughs> ਹਾਂ, ਫਿਰ ਉਹਨੇ ਕੋਈ ਗਾਣਾ ਦਾ ਨਹੀਂ ਕਿਹਾ ਵੀ ਗਾਣਾ ਕੋਈ ਸੁਣਾਓ?
ਉਹ ਨਹੀਂ, ਉਹ ਮੇਰੇ ਕੋਲ ਆ, ਉਹਨੇ ਮੇਰਾ ਆਸ਼ਕੇ ਗੀਤ ਬਹੁਤ ਸੁਣਦਾ, ਟੇਢੀ ਪੱਗ ਵੇ ਸ਼ਕੀਨਾ ਤੇਰੀ, ਉਹ ਕਹਿੰਦਾ ਬੋਲੀਆਂ ਬਹੁਤ ਸੁਣੀਆਂ ਅਸੀਂ ਇਹ।
ਅੱਛਾ। ਹਾਂ ਹਾਂ।
ਤੇ ਉੱਦਾਂ ਵੀ ਉਹਨੂੰ ਪੰਜਾਬ ਦੇ ਉੱਥੇ ਆਪਣੇ ਕੰਮਕਾਰ ਤੋਂ ਬਾਅਦ ਉਹ ਪੰਜਾਬ ਨਾਲ ਹੀ ਜੁੜਿਆ ਆ, ਹਨਾ।
ਪੰਜਾਬ ਨਾਲ ਜੁੜਿਆ, ਉਹ ਵੀਡੀਓਜ਼ ਵੀ ਦੇਖਦੇ ਰਹਿੰਦੇ ਅਸੀਂ।
ਹਾਂ ਬਿਲਕੁਲ, ਉਹਨੂੰ ਜੇ ਮੇਰਾ ਪਤਾ ਤਾਂ ਇਹਦਾ ਮਤਲਬ ਮੇਰੇ ਤੋਂ ਤਾਂ ਸਾਰੇ ਹੀ ਵਧੀਆ ਆ, ਸਾਰੇ ਵੱਡੇ ਆ ਆਰਟਿਸਟ, ਉਹਨਾਂ ਦੇ ਬਾਰੇ ਤਾਂ ਉਹਨੂੰ ਪਤਾ ਹੀ ਪਤਾ ਆ।
ਹੂੰ। ਹਾਂ। ਹੂੰ ਹੂੰ ਹੂੰ।
ਤੇ ਪੰਜਾਬ ਨਾਲ ਉਹ ਜੁੜਿਆ, ਵੈਰੀ ਡਾਊਨ ਟੂ ਅਰਥ। ਜੇ ਮੈਂ ਤਾਂ ਇਹ ਸਮਝਦਾ ਵੀ ਮੈਨੂੰ ਪਤਾ ਲੱਗ ਗਿਆ ਵੀ ਬਹੁਤ ਵਧੀਆ, ਕਿਉਂਕਿ ਉਹਦਾ ਦਿਮਾਗ ਨਹੀਂ ਖਰਾਬ ਹੋਇਆ, ਵੀ ਉਹ ਪੰਜਾਬੀਆਂ ਨੂੰ ਉੱਡ ਕੇ ਮਿਲਦਾ।
ਤੇ ਹੋਰ ਹੋ ਹੂੰ। ਅੱਛਾ।
ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ, ਮੈਨੂੰ ਜਿੰਨੀ ਵਾਰੀ ਕੋਈ ਹੁਣ ਉਹਦਾ ਕੁਐਸਚਨ ਹੋਊਗਾ ਵੀ ਬੰਬੇ ਕਿਸੇ ਨੂੰ ਮਿਲਿਆ ਤਾਂ ਮੈਂ ਉਹਦੇ ਰਾਹੀਂ ਸਾਰੇ ਦੇਖ ਲਏ।
ਹੋਰ ਹਾਂ, ਐ ਵੀ ਕਈ ਵਾਰ ਬੰਬੇ ਗਏ ਆ ਤੇ ਜਾ ਕੇ ਸਲਮਾਨ ਖਾਨ ਨੂੰ ਮਿਲੀਏ, ਕਿਸੇ ਹੋਰ ਵੱਡੇ ਨੂੰ ਵੀ ਮਿਲੀਏ ਜਾ ਕੇ।
ਉਦੋਂ ਵੱਡਾ ਹੁਣ ਕੌਣ ਆ ਸਾਡੇ ਪੰਜਾਬੀ ਭਰਾ ਕਪਲ ਨਾਲ? ਨਹੀਂ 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 ਨਹੀਂ, ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ।
<laughs> ਹਾਂ ਹਾਂ ਹਾਂ, ਨਹੀਂ ਉਹ ਤਾਂ ਹੈ ਇਹ ਗੱਲ।
ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਆ, ਓਨੈਸਟੀ ਨਾਲ, ਹਨਾ। ਤੇ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ, ਨਹੀਂ ਤਕੜਾ।
ਹਾਂ, ਜਾਨ ਚ ਤਗੜਾ ਨਹੀਂ। ਹਾਂ, ਇਹ ਤਾਂ ਚਲੋ ਇਹ ਤਾਂ ਮਿਹਨਤ ਦੀ ਗੱਲ ਹੈ, ਮਿਹਨਤ।
ਇਹ ਹਕਾਰ ਦੀ ਨਹੀਂ ਗੱਲ, ਮੈਂ ਕਰਦਾ, ਹਾਂਜੀ ਮੈਂ ਕਰਦਾ ਆ, ਸੋ ਤਾਂ ਕਰਕੇ।
ਹਾਂ, ਤੇ ਇਹਦੇ ਵਿੱਚ ਇਹ ਵੀ ਹੁੰਦਾ ਵੀ ਕਈ ਵਾਰੀ ਜਿਵੇਂ ਉੱਥੇ ਗਿਆ ਬੰਦਾ ਕਈ ਚੀਜ਼ਾਂ ਸਿੱਖ ਕੇ ਵੀ ਆਉਂਦਾ ਵੀ ਬੰਬੇ ਕੀ ਹੈ, ਬਹੁਤ ਵੱਡੀ ਚੀਜ਼, ਮੈਂ ਬੰਬੇ ਬੰਬੇ ਕਹਿ ਦਿੰਦੇ ਆ, ਉਹ ਹੈਗੀ ਆ ਉਹ ਵਾਲੀ ਵਾਕਈ ਵੱਡੀ ਚੀਜ਼ ਹੈ।
ਨਹੀਂ, ਉੱਥੇ ਕੰਮ ਤੁਹਾਨੂੰ ਰਹਿ ਕੇ ਜ਼ਿਆਦਾ ਮਿਲ ਸਕਦਾ, ਵੱਡਾ ਤਾਂ ਹੁਣ ਤੁਸੀਂ ਦੇਖੋ ਪੰਜਾਬ 'ਚੋਂ ਉਹ ਗਿਆ, ਕਪਲ ਗਿਆ, ਮੀਕਾ ਸਿੰਘ ਪੰਜਾਬੀ ਆ ਟਿਪੀਕਲ।
ਹਾਂ ਹਾਂ, ਵੀ ਆਡੀਅੰਸ ਵੱਧ ਗਈ ਉਹਨਾਂ ਦੀ।
ਹਾਂ, ਮੀਕਾ ਸਿੰਘ ਦੀ ਗੱਲ ਕਰੀਏ ਤਾਂ ਉਹਦੇ ਜ਼ੁਬਾਨ ਤੇ ਆਲਵੇਜ ਘੈਂਟ ਸ਼ਬਦ ਰਹਿਣਾ ਆ।
ਘੈਂਟ।
ਹਾਂ, ਤੱਕੜ, ਇਦਾਂ ਦੇ ਸ਼ਬਦ ਉਹ ਵੀ ਬੋਲਦਾ ਰਹਿੰਦਾ, ਭਾਜੀ ਘੈਂਟ ਆ, ਜਿੰਦਾਬਾਦ ਆ, ਇਦਾਂ ਇਹ ਗੱਲਾਂ ਉਹਦੇ ਜ਼ੁਬਾਨ ਤੇ ਚੱਲਦੀਆਂ।
ਹਾਂ। ਅੱਛਾ। ਹਾਂ ਹਾਂ। ਅੱਛਾ।
ਤੇ ਟਿਪੀਕਲ ਪੰਜਾਬੀ, ਜਦੋਂ ਪੰਜਾਬੀ ਬੰਦੇ ਨਾਲ ਐਨ ਕਦੀ ਹਮਕੋ ਤੁਮਕੋ ਨਹੀਂ ਗਈ ਪੂਰਾ, ਮੈਂ ਕਿਹਾ ਟਿਪੀਕਲ ਪੰਜਾਬੀ, ਮਜ਼ਾ ਆ ਗਿਆ ਉਹਨਾਂ 'ਚ ਜਾਣ ਕੇ।
ਅੱਛਾ, ਐ ਨਹੀਂ ਕੋਈ ਉਹੋ ਜਿਹੀ ਗੱਲ। ਅੱਛਾ,
ਤੇ ਸੋ ਇਹ
ਤੇ ਫਿਰ ਉਹਨਾਂ ਨੂੰ ਫਿਰ ਕੀਤਾ ਇਨਵਾਈਟ ਤੁਸੀਂ, ਆਓ ਵੀ ਪਿੰਡ ਆਓ ਤੁਹਾਨੂੰ ਵਿਖਾਈਏ ਇੱਥੇ ਦਾ ਚੱਲ ਬਲ?
ਹਾਂਜੀ, ਉਹ ਆਉਂਦੇ ਜਾਂਦੇ ਰਹਿੰਦੇ ਆ।
ਆਉਂਦੇ ਜਾਂਦੇ ਰਹਿੰਦੇ।
ਹਾਂ, ਤੇ ਹਾਂ, ਕਪਲ ਜਦੋਂ ਆਊਗਾ ਤਾਂ ਜ਼ਰੂਰ ਮੈਂ ਬੁਲਾਊਂਗਾ, ਇਦਾਂ ਦੀ ਗੱਲ ਨਹੀਂ।
ਹੂੰ
ਤੇ ਉਹ ਦੇਖੋ, ਉਹ ਜਦੋਂ ਪ੍ਰੋਫੈਸ਼ਨਲਿਜ਼ਮ ਹੋ ਜਾਂਦਾ ਨਾ, ਉਦੋਂ ਬਹੁਤ ਕੁਝ ਦੇਖਣਾ ਪੈਂਦਾ, ਪ੍ਰੋਟੋਕੋਲ ਹੋਰ, ਹਨਾ।
ਹੂੰ ਹੂੰ।
ਤੇ ਮੰਨ ਲਓ ਹੁਣ ਕਪਲ ਤੁਹਾਡੇ ਕੋਲ ਜਾਂ ਮੇਰੇ ਕੋਲ ਆ ਜਾਂਦਾ, ਦੇਖੋ ਜਿਹੜੇ ਫੈਨਸ ਆ ਉਹਨਾਂ ਤੇ ਟੁੱਟ ਕੇ ਪੈਣਾ, ਗਲਤ ਕੁਛ ਨਹੀਂ ਹੋਣਾ, ਪਰ ਉਹਨਾਂ ਕੋਲ ਉਸ ਟਾਈਮ ਟਾਈਮ ਕਿਹੜਾ ਆ, ਉਹਨਾਂ ਨੇ ਗਾਹਾਂ ਕਿਸੇ ਨੂੰ ਮਿਲਣਾ, ਮੀਟਿੰਗ ਆ, ਜੇ ਚਾਹ ਦਾ ਕੱਪ ਪੀਣ ਤੁਹਾਡੇ ਕੋਲ ਭਾਈ ਭਰਾ ਆਉਂਦਾ ਤੇ ਫਿਰ ਮਾੜੀ ਗੱਲ ਨਹੀਂ, ਪਰ ਜੇ ਉਹਦਾ ਟਾਈਮ ਉੱਥੇ ਹੋ ਜਵੇ ਉੱਪਰ ਥੱਲੇ ਫੇਰ ਔਖਾ ਲੱਗਦਾ ਨਾ।
ਹਾਂ ਹਾਂ। ਹੂੰ। ਟਾਈਮ। ਹੂੰ ਹੂੰ ਹੂੰ। ਫੇਰ ਔਖਾ ਲੱਗਦਾ। ਇਹਦੇ ਵਿੱਚ ਜਿਵੇਂ ਤੁਸੀਂ ਤਾਂ ਮੈਨੂੰ ਲੱਗਦਾ ਵੀ ਸਾਲ 'ਚ ਤੁਹਾਡੇ 2-3 ਚੱਕਰ ਤਾਂ ਵੱਜ ਜਾਂਦੇ ਨੇ ਪੰਜਾਬ ਦੇ ਵਿੱਚ, ਜ਼ਿਆਦਾ ਵੀ ਵੱਜ ਜਾਂਦੇ ਹੁਣ ਤੇ ਉਹ ਮੈਂ ਕਹਿ ਨਹੀਂ ਸਕਦਾ।
ਮੈਂ ਇੱਥੇ ਹੁੰਨਾ ਜੀ ਜਨਵਰੀ ਫਰਵਰੀ।
ਜ਼ਿਆਦਾ ਤੁਸੀਂ ਇੱਥੇ ਦਾ ਧਿਆਨ ਤੁਹਾਨੂੰ ਰਹਿੰਦਾ।
ਹਾਂਜੀ,
ਬੱਚਿਆਂ ਦਾ ਵੀ ਲਗਾਅ ਹੈ ਤੁਹਾਡੇ ਪਿੰਡ ਨਾਲ?
ਬਹੁਤ ਬਹੁਤ। ਮੈਂ ਹੁਣ ਪਿੰਡ ਹੀ, ਉਹ ਆ ਕੇ ਪਿੰਡ ਹੀ ਰਹਿੰਦੇ।
ਇੱਥੇ ਰਹਿੰਦੇ ਆ, ਮਤਲਬ ਆਉਂਦੇ ਨਾਲ ਹੀ ਨੇ ਵੀ ਕਈ ਵਾਰੀ ਹੁੰਦਾ ਨਾ ਵੀ ਪਾਪਾ ਜਾ ਆ ਕੋਈ ਨਹੀਂ।
ਦੇਖੋ ਜੀ, ਨਹੀਂ ਬਹੁਤ, ਨਹੀਂ ਬਹੁਤ ਵਾਰੀ ਅਸੀਂ ਇਕੱਠੇ ਹੀ ਆਉਂਦੇ ਆ, ਪਰ ਜਾਣ ਆਉਣ ਚ ਜਿੱਦਾਂ ਹੁਣ 2 ਮਹੀਨੇ ਉਹਨਾਂ ਦੀ ਸਟੱਡੀ ਚੱਲਦੀ ਆ, ਫਿਰ ਜੀਵਨ ਸਾਥੀ ਫਿਰ ਚੱਕ ਜਾਂਦਾ ਜਹਾਜ਼ 'ਚ ਉਹਨਾਂ ਨੂੰ ਨਾਲ, ਫਿਰ ਜਾ ਕੇ ਪੜ੍ਹੀਏ ਹੈ ਨਾ, ਤੇ ਵੀ ਹੁਣ ਇੱਥੇ ਫਿਰ ਘੁੰਮ ਫਿਰ ਲਿਆ।
ਹੂੰ। ਸਟੱਡੀ ਆ, ਹਾਂ। ਅੱਛਾ। ਹਾਂ ਹਾਂ
ਉਹਨਾਂ ਨੂੰ ਮੈਂ ਨੋਟ ਕਰਦਾ ਹੁੰਦਾ, ਉਹ ਜਦੋਂ ਪਿੰਡ ਆ ਜਾਂਦੇ ਇੱਥੇ ਨਾ, ਉਹਨਾਂ ਨੂੰ ਕੈਨੇਡਾ ਭੁੱਲ ਜਾਂਦੀ ਆ, ਠੀਕ ਨੇ।
ਹਾਂ। ਅੱਛਾ। ਹੂੰ।
ਪਰ ਹੁਣ ਸਾਨੂੰ ਇਦਾਂ ਵੀ ਆ ਵੀ ਉੱਥੇ ਹੁਣ ਉਹਨਾਂ ਦੀ ਪੜ੍ਹਾਈ ਆ, ਜਾਂ ਤਾਂ ਫਿਰ ਇੱਥੇ ਸਕੂਲ ਸਕਾਲ ਲੈ ਲਈਏ, ਜਾਂ ਮੈਂ ਹੀ ਇੱਥੇ ਜ਼ਿਆਦਾ ਟਾਈਮ ਰਹਿਣਾ।
ਹਾਂ ਹਾਂ
ਹੁਣ ਫਿਰ ਇੱਦਾਂ ਉਹਨਾਂ ਲਈ ਇਹੀ ਬਹੁਤ ਆ ਵੀ ਜੇ ਮਹੀਨਾ ਖੰਡ ਆ ਕੇ ਠੇਠ ਘੈਂਟ ਪੰਜਾਬੀ ਬੋਲਦੇ ਆ ਪੂਰੀ ਪੂਰੀ, ਮੈਂ ਕਿਹਾ ਜੀ ਜਿੰਦਾਬਾਦ।
ਹਾਂ। ਪੰਜਾਬੀ ਬੋਲ ਲੈਂਦੇ ਵਧੀਆ, ਗਾਲਾਂ ਗੁਲਾਂ?
ਗਾਲ ਤਾਂ ਪੰਜਾਬੀਆਂ ਦੇ ਮੂੰਹ ਤੇ, ਮੈਂ ਐਡਵਾਈਸ ਤਾਂ ਨਹੀਂ ਕਰੂੰਗਾ ਵੀ ਉਹ ਬੱਚੇ ਆ ਉਹ ਸਾਰਿਆਂ ਨੂੰ ਰਿਸਪੈਕਟ ਨਾਲ ਬੁਲਾਉਣ, ਪਰ ਆਪਣੀ ਯਾਰੀ ਦੋਸਤੀ 'ਚ ਮੈਨੂੰ ਪਤਾ ਵੀ ਉਹ ਇੱਕ ਦੂਜੇ ਨਾਲ ਕਰਦੇ ਆ ਹੈਲੋ ਹਾਈ, ਉਹਨਾਂ ਦੀ ਉਹ ਆਪਣਾ ਜਿਹੜਾ ਤਕੀਆ ਕਲਾਮ।
ਹਾਂ। ਅੱਛਾ। ਹੂੰ। ਅੱਛਾ, ਕਈ ਵਾਰੀ ਨਾ ਕਲਾਕਾਰਾਂ ਨੂੰ ਹੁਣ ਜਿਵੇਂ ਤੁਸੀਂ ਤਾਂ ਪੁਰਾਣੇ ਹੋ, ਵੀ ਤੁਹਾਡੇ ਬੱਚੇ ਵੀ ਤੁਹਾਡੇ ਗੀਤ ਸੁਣਦੇ ਆ ਕਿ ਜਾਂ ਉਹ ਅੱਜ ਕੱਲ੍ਹ ਵਾਲਿਆਂ ਨੂੰ ਸੁਣਦੇ?
ਨਹੀਂ ਨਹੀਂ, ਹੁਣ ਤਾਂ ਪੂਰਾ, ਹੁਣ ਅੱਗੇ ਪਹਿਲਾਂ ਸੀ, ਪਹਿਲਾਂ ਮੈਨੂੰ ਵੀ ਫੀਲ ਹੁੰਦਾ ਸੀ ਵੀ ਅਸੀਂ ਵੀ ਟੀਸੀ ਦੇ ਵੇਰ ਰਹੇ ਜਦੋਂ ਕਿ ਮੈਂ ਆਫ ਸੀਗਾ, ਫਿਰ ਉਦੋਂ ਜਦੋਂ ਉਹਨਾਂ ਨੇ ਹੋਰ ਨਵੇਂ ਮੁੰਡਿਆਂ ਦੇ ਗੀਤ ਸੁਣਨੇ ਤੇ ਮੈਨੂੰ ਚੰਗਾ ਲੱਗਦਾ ਵੀ ਪੰਜਾਬੀ ਗੀਤ ਸੁਣਦੇ ਆ, ਪਹਿਲਾਂ ਤਾਂ ਵੱਡੀ ਗੱਲ ਇਹ ਆ।
ਅੱਛਾ। ਹਾਂ ਹਾਂ ਹਾਂ। ਸੁਣਦੇ। ਹਾਂ
ਤੇ ਮੈਂ ਕਿਹਾ ਮੇਰਾ ਵੀ ਸੁਣ ਸੁਣ ਲਿਆ ਕਰੋ, ਪਰ ਮੇਰੇ ਗੀਤ ਉਹ ਹਾਲੇ ਵੀ ਵੱਜਦੇ ਆ, ਵੀ ਮੈਂ ਭਾਵੇਂ ਛੱਡ ਦਿੱਤਾ ਗਾਉਣਾ ਤੇ ਪਰ ਫਿਰ ਹੁਣ ਜਦੋਂ ਮੈਂ ਕਮ ਬੈਕ ਕੀਤਾ ਹੁਣ ਫਿਰ ਹੈਗਾ।
ਹਾਂ ਹਾਂ ਹਾਂ। ਹੁਣ ਆਪਣੇ ਵਾਲੇ ਇੱਧਰ ਗੀਤ।
ਹਾਂ, ਜੈਜੀ ਦਾ ਬਹੁਤ ਉਹ ਦੀਵਾਨੇ ਸੀ।
ਅੱਛਾ, ਜੈਜੀ ਵੀ।
ਹਾਂ, ਇੱਕ ਤਾਂ ਉਹ ਸਟਾਈਲੀ ਕਰਕੇ ਤੇ ਨੰਬਰ 2 ਪੂਰੀ ਖਿੱਚਵੀਂ ਆਵਾਜ਼ ਪੰਜਾਬ ਦੀ, ਤੇ ਵਿੱਚ ਫਿਰ ਏਪੀ ਢਿੱਲੋਂ ਦੁਆਲੇ ਵੀ ਹੋ ਗਿਆ ਸੀ।
ਹਾਂ ਹਾਂ। ਅੱਛਾ ਅੱਛਾ, ਏਪੀ ਨੂੰ ਵੀ ਸੁਣਦੇ ਰਹੇ।
ਹਾਂ ਤੇ ਹਾਂ, ਉਹ ਨਿਆਣਿਆਂ ਦਾ ਫਿਰ ਉਹ ਹਾਂ ਗਰੋ ਅਪ ਜਦੋਂ ਕੋ ਉਹ ਹੋਏ ਆ, ਉਦੋਂ ਕੋ ਉਹ ਇਹ ਗਰੋ ਅਪ ਹੋਏ, ਗੀਤ ਗੂਤ ਸੁਣਨ ਦਾ ਮੌਕਾ ਮਿਲਿਆ ਇਹਨਾਂ ਨੂੰ, ਉਦੋਂ ਕੇਪੀ ਢਿੱਲੋਂ ਚੱਲਦਾ ਸੀ।
ਚਲੋ ਖੈਰ ਠੀਕ ਹੈ, ਟ੍ਰੈਂਡ ਚੱਲਦਾ। ਹਾਂ ਹਾਂ ਹਾਂ। ਹੂੰ। ਅੱਛਾ ਅੱਛਾ।
ਮੈਂ ਨਹੀਂ ਕਦੀ ਮਿਲਿਆ ਮੁੰਡੇ ਨੂੰ ਉਹਨੂੰ, ਤੇ ਪਰ ਮੈਨੂੰ ਪਤਾ ਮਾਰਕੀਟ 'ਚੋਂ ਹਿੱਟ ਆ ਬੰਦਾ। ਤੇ
ਤੁਹਾਡੀ ਫਿਰ ਕਿਹਦੇ ਨਾਲ, ਪੁਰਾਣਿਆਂ ਨਾਲ ਕਿਹਦੇ ਨਾਲ ਬਣਦੀ ਤੇ ਨਵਿਆਂ ਨਾਲ ਸਭ ਤੋਂ ਵੱਧ ਕਿਹਦੇ ਨਾਲ ਬਣਦੀ?
ਮਨਦੀਪ ਸਾਰਿਆਂ ਨੇ, ਸਾਰਿਆਂ ਨੇ।
ਤੁਹਾਡੇ ਨਾਲ ਮੈਂ ਕਰਨ ਔਜਲੇ ਨਾਲ ਵੀ ਇੱਕ ਦਿਨ ਦੇਖਦਾ ਇੰਟਰਵਿਊ।
ਹਾਂ, ਕਰਨ ਔਜਲਾ ਛੋਟਾ ਭਰਾ ਆਪਣਾ, ਤੇ ਉਹ ਜਿੰਦਾਬਾਦ ਹੈ, ਇਸ ਟਾਈਮ ਸੁਪਰਸਟਾਰ ਆ।
ਹਾਂ ਹਾਂ।
ਤੇ ਮੈਂ ਇਸ ਕਰਕੇ ਨਹੀਂ ਕਹਿੰਦਾ ਵੀ ਮੈਨੂੰ ਕੋਈ ਉਹਨਾਂ ਤਾਈਂ ਹੈਗੀ ਜ਼ਰੂਰਤ।
ਹਾਂ,
ਵੈਸੇ ਹੀ ਬਹੁਤ ਵਧੀਆ ਉਹ ਹਿੱਟ ਆ ਤਾਂ ਹਿੱਟ ਆ।
ਉਹ ਤਾਂ ਹੈ ਹੀ ਹੈ।
ਹਾਂ, ਉਹਦੇ ਵਿੱਚ ਕੋਈ ਹੁਣ ਮੇਰੇ ਕਹਿਣ ਨਾਲ ਜਾਂ ਮੈਂ ਉਹਨਾਂ ਤੋਂ ਜੈਲਸ ਕਰੂੰ, ਨਹੀਂ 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 ਨਹੀਂ।
ਕਈ ਵਾਰੀ ਤਾਂ ਬੰਦੇ ਮੰਨਣ ਤੋਂ ਹੀ ਮਨਾ ਕਰੀ ਜਾਂਦੇ, ਨਹੀਂ ਨਹੀਂ ਉਹਦਾ ਤਾਂ ਹੈ ਨਹੀਂ, ਠੀਕ ਹੈ ਉਹਦਾ ਤਾਂ।
ਨਾਲੇ ਜਦ ਮੈਂ ਆਪ you remember madam ਉਹਨਾਂ ਨਾਲ ਮੈਂ ਇੱਕ ਇੱਥੇ ਐਡ ਕੀਤਾ, ਸ਼ਾਇਦ ਤੁਸੀਂ ਉਹ ਸੁਣਿਆ ਹੋਣਾ।
ਹਾਂ
ਉਹਦੇ ਵਿੱਚ ਮੈਂ ਕਿਹਾ ਸੀ ਵੀ ਉਹ ਮੈਂ ਤਾਂ ਟੀਸੀ ਵਾਲਾ ਵੇਰ ਦੇਖਿਆ ਆ ਤੇ ਮੈਨੂੰ ਕੋਈ ਕਿਸੇ ਨਾਲ ਜੈਲਸ ਦੀ ਲੋੜ ਨਹੀਂ ਹੈ ਨਾ।
ਹਾਂ ਹਾਂ
ਤੇ ਸਮਾਂ ਸਮੇਂ ਸਮਰੱਥ ਕਦੀ ਮਾਣਕ ਸਾਹਿਬ ਸ਼ਿੰਦਾ ਜੀ ਹੈ ਨਾ, ਜਗਮੋਹਨ ਕੌਰ ਚਮਕੀਲਾ ਸਾਹਿਬ, ਸਦੀਕ ਸਾਹਿਬ, ਉਹਨਾਂ ਦਾ ਟਾਈਮ, ਫਿਰ ਸਰਦੂਲ ਹੰਸ ਭਾਜੀ ਦਾ ਆ ਗਿਆ।
ਹਾਂ ਹੂੰ ਹਾਂ
ਇਹ ਮੈਂ ਬੜੇ ਇੱਦਾਂ ਵਿਸਤਾਰ ਨਾਲ ਫਿਰ ਸਾਡਾ ਵੀ ਆਇਆ, ਅਸੀਂ ਵੀ ਖੁੱਤੀ ਪਾਈ ਹੈ।
ਹਾਂ। <laughs> ਤੁਸੀਂ ਤਾਂ ਦੁਬਾਰਾ ਕਹਿ ਕੇ ਸਮਾਂ ਲਿਆਂਦਾ ਤੁਸੀਂ।
ਤੇ ਪੰਜਾਬ ਉਹ ਮੀਲਾਂ ਤੱਕ ਜਾਂਦਾ, ਉਮੜ ਜਾਂਦੀ ਜਦੋਂ ਅਖਾੜਾ ਲਾਉਣ ਜਾਈਦਾ।
ਤੁਸੀਂ ਤਾਂ ਹਾਂ
ਤੇ ਬਸ ਰਹਿਣਾ ਪਿੰਡ ਜਾਂ ਉੱਥੋਂ ਆ ਜਾਈਦਾ।
ਹਾਂ,
ਤੇ ਤੁਸੀਂ ਇੱਕ ਕੁਐਸਚਨ ਮੈਂ ਭੁੱਲ ਗਿਆ ਵੀ ਜੇ ਘੁੰਮਣ ਫਿਰ ਲਈ ਉਹ ਪਿੰਡ ਤਾਂ ਰਹਿੰਦੇ, ਉਹਨਾਂ ਨੇ ਹੁਣ ਬਾਹਰਲੇ ਮੁਲਕ ਸਾਰੇ ਦੇਖੇ ਆ ਨਿਆਣਿਆਂ ਨੇ, ਤੇ ਉਦੋਂ ਵਧੀਆ ਵਿਊ ਕਿਤੇ ਹੋਣਾ ਨਹੀਂ।
ਸਭ ਦੇਖ ਲਿਆ। ਹਾਂ ਹਾਂ।
ਤੇ ਆਹ ਵਿਊ ਉਹਨਾਂ ਤੋਂ ਕਿਤੇ ਹੀ ਮਿਲੀਅਨ ਟਾਈਮ ਵੱਡਾ ਵਿਊ ਆ।
ਤੇ ਕਹਿੰਦੇ ਇੱਥੇ ਆ ਕੇ ਉਹ ਤੇ ਕਹਿੰਦੇ ਡਸਟ ਬੜੀ ਇੱਥੇ।
ਆਹ ਤੁਸੀਂ ਨਜ਼ਾਰਾ ਦੇਖੋ ਨਾ, ਦੇਖੋ ਆਹ ਵਿਊ ਕਿਤੇ ਮਿਲਣਾ, ਆਹ এনवायरमेਂਟ ਮਨਦੀਪ ਜੀ ਕਿਤੇ ਮਿਲਣੀ?
ਹਾਂ, ਨਹੀਂ ਉਹ ਇੱਥੇ ਆ ਕੇ ਐਂ ਤਾਂ ਨਹੀਂ ਕਹਿੰਦੇ ਵੀ ਇੱਥੇ ਗਾਵਾਂ ਆ, ਇੱਥੇ ਗੰਦ ਬੜਾ ਆ, ਇੱਥੇ ਘੱਟਾ ਬਹੁਤ ਹੈ।
ਉਹ ਨਹੀਂ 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 ਨਹੀਂ, ਜਦ ਉਹਨਾਂ ਦਾ ਪੇ ਇੱਥੇ ਮਸਤੀ ਕਰਦਾ ਫਿਰ ਜੀਨਸ ਤਾਂ ਆਪਣਾ ਹੀ ਆ।
<laughs>
ਫਿਰ ਕੀ ਕਹਿੰਦੇ ਹੁੰਦੇ ਪੰਜਾਬੀ 'ਚ ਨਾ, ਤੇ ਇਦਾਂ ਉਹ ਐਨ ਸੇਮ ਮੇਰੀ ਵਾਲੀ ਕਹਾਣੀ ਆ।
ਅੱਛਾ।
ਹਾਂ, ਬਹੁਤ ਵਧੀਆ। ਉਹਨਾਂ ਨੂੰ ਇੱਥੇ ਆ ਕੇ ਬਸ ਹਾਂਜੀ ਅੱਛਾ ਜੀ, ਚਾਚੇ ਤਾਏ ਜੋ ਵੀ ਗੱਲਾਂ ਗੁੱਲਾਂ ਗੱਪਾਂ ਮਾਰਨੀਆਂ ਉਹਨਾਂ ਨੂੰ ਪਸੰਦ ਆ।
ਹੂੰ ਹੂੰ
ਮੈਨੂੰ ਇਸ ਗੱਲ ਦੀ ਖੁਸ਼ੀ ਆ।
ਹਾਂ
ਤੇ ਸਾਰਿਆਂ ਦੇ ਬੱਚੇ ਮਹਾਰਾਜ ਇਦਾਂ ਜਿੱਦਾਂ ਦਾ ਸੁਭਾਅ, ਜਿੱਦਾਂ ਮਾੜੇ ਸੁਭਾਅ ਵਾਲਿਆਂ ਦੇ ਬੱਚੇ ਉਹਨਾਂ ਤੇ ਨਾ ਜਾਣ, ਚੰਗੇ ਵਾਲੇ ਚੰਗਿਆਂ ਤੇ ਜਾਣ।
ਹਾਂ, ਚੰਗਾ ਚੰਗਾ ਨਾ ਜਾ। ਚਲੋ ਠੀਕ ਹੈ ਜੀ, ਹੁਣ ਅਖੀਰ ਦੇ ਵਿੱਚ ਤੁਸੀਂ ਆਪਣਾ ਗੀਤ ਤੁਹਾਨੂੰ ਜ਼ਰੂਰ ਸੁਣਾ ਦਿਓ ਜਿਹੜਾ ਆਪਣਾ ਪਿੱਛੇ ਰਹਿ ਗਿਆ। ਹੁਣ ਆਪਾਂ ਹੱਸਣਾ ਨਹੀਂ, ਆਪਾਂ ਨਾਰਮਲ ਗੀਤ ਸੁਣਨਾ ਤੁਹਾਡੇ ਕੋਲ ਵਾਲਾ।
ਮੈਂ ਇਹੀ ਦੋ ਲਾਈਨਾਂ ਕੰਟੀਨਿਊ ਸੁਣਾ ਦਿੰਦਾ, ਸੀਰੀਅਸ ਹੋ ਗਏ।
ਹਾਂ ਹਾਂ
ਇਹ ਹੌਟ ਸ਼ਾਟ ਕੰਪਨੀ ਵੱਲੋਂ ਤੁਹਾਨੂੰ ਪਤਾ ਹੀ ਹੈ ਨਾ, ਹੌਟ ਸ਼ਾਟ ਨੇ ਰਿਲੀਜ਼ ਕੀਤਾ ਤੇ ਮੀਕੇ ਨਾਲ ਕਲੈਬ ਆ।
ਹਾਂ ਹਾਂ ਹਾਂ, ਮੀਕਾ ਦਾ ਕਲੈਬ ਹੈ।
ਤੇ ਉਹਦੇ ਵਿੱਚ ਹੋਰ ਵੀ ਈਪੀ ਦਾ ਨਾਂ ਹੈਗਾ ਪੰਪ ਅਪ, ਤੇ ਉਹਦੇ ਵਿੱਚ ਹੋਰ ਵੀ ਗੀਤ ਆ ਦੋ ਤਿੰਨ, ਤੇ ਉਹ ਆ ਕੇ ਰਿਲੀਜ਼ ਹੋ ਗਿਆ, ਪਰ ਉਹਦਾ ਵੀਡੀਓ ਸ਼ੀਡੀਓ ਹੁਣ ਬਣਾਵਾਂਗੇ ਹੁਣ।
ਅੱਛਾ। ਹੂੰ, ਉਹ ਕਦੋਂ ਛੱਡ ਰਹੇ ਹੋ ਫਿਰ? ਅੱਛਾ, ਬਣਾਓਗੇ ਉਹ। ਅੱਛਾ।
ਉਹ ਹੈਗਾ, ਹਉ ਸ਼ੇਰਾਂ ਦੇ ਕੋਲ ਨਾ ਆਵੀਂ, ਐਵੇਂ ਨਾ ਬੈਰ ਵਧਾਵੀਂ, ਤੇਰੇ ਨਾਲ ਮਾੜੀ ਹੋ ਜੂ, ਐਵੇਂ ਨਾ ਰਗੜਿਆ ਜਾਵੀਂ, ਹੋਸ਼ ਨਹੀਂ ਆਉਣੀ ਏਦਾਂ ਤੇਰੇ ਹੱਥ ਪਾ ਦਿਆਂਗੇ, ਹੱਥ ਪਾ ਦਿਆਂਗੇ, ਧੱਕ ਪਾ ਦਿਆਂਗੇ, ਹੋ ਕਾਕਾ ਧੱਕ ਪਾ ਦਿਆਂਗੇ।
<laughs> ਚਲੋ।